ਸਤਿ
ਚਲੋ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਬੋਲ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਰਾਏ ਫੈਮਿਲੀ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਮੈਂ ਸਕੂਲ ਚੱਲੇ ਆ ਛੁੱਟੀਆਂ ਤੋਂ ਬਾਅਦ।
ਅੱਜ ਪਹਿਲਾ ਦਿਨ ਹੈ ਯੂਵੀ ਦਾ ਛੁੱਟੀਆਂ ਤੋਂ ਬਾਅਦ, ਤੇ ਅੱਜ ਦਾ ਵਲੌਗ ਸਟਾਰਟ ਕਰਨ ਲਈ ਮੈਂ ਯੂਵੀ ਨੂੰ ਕਿਹਾ ਸੀ ਵੀ ਅੱਜ ਤੂੰ ਸਕੂਲ ਚੱਲਿਆ ਏ ਤਾਂ ਸਾਰਿਆਂ ਨੂੰ ਵਲੌਗ ਸਟਾਰਟ ਕਰ ਲੈ, ਤੇ ਅੱਜ ਸਾਰਿਆਂ ਨੂੰ ਕਿਹਾ ਮੈਂ ਅੱਜ ਮੈਂ ਸਕੂਲ ਚੱਲਿਆ ਏ।
ਤੇ ਅੱਜ ਦੇਖਦੇ ਆ ਮੇਰਾ ਫਸਟ ਐਕਸਪੀਰੀਅੰਸ ਕਿਹਾ ਜਾਊਗਾ।
ਵੀ ਛੁੱਟੀਆਂ ਤੋਂ ਬਾਅਦ ਵੀ ਕਈ ਹੁਣ ਨਿਆਣਿਆਂ ਦਾ ਨਾ ਕਈ ਵਾਰ ਦਿਲ ਵੀ ਨਹੀਂ ਕਰਦਾ ਹੈਗਾ ਜਾਣ ਨੂੰ, ਵੀ ਨਿਆਣੇ ਨਾ ਇੱਕ ਮਹੀਨਾ ਪੂਰੀਆਂ ਮੌਜ ਮਸਤੀਆਂ ਲੁੱਟਦੇ ਨੇ। ਉਹ ਹਾਲ ਅੱਜ ਯੂਵੀ ਨਾਲ ਹੋਇਆ। ਤੇ ਇੱਥੇ ਮੈਂ ਯੂਵੀ ਨੂੰ ਰੈਡੀ ਕਰ ਰਹੀ ਹਾਂ ਤੇ ਤਿਆਰ ਹੋ ਰਿਹਾ ਬਸ। ਯੂਵੀ ਨਾ ਤਿਆਰ ਹੋ ਗਿਆ ਨਹਾ ਧੋ ਕੇ, ਬਸ ਸਿਰ ਸਿਰ ਰਹਿ ਗਿਆ, ਬਾਕੀ ਸਾਰਾ ਇਹ ਆਪ ਇਹਨੇ ਰੈਡੀ ਸ਼ੈਡੀ ਹੋ ਜਾਣਾ, ਬੂਟ ਜਰਾਬਾਂ ਪਾ ਲੈਣੀਆਂ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਨਿਆਣਾ ਇੱਕ ਮਹੀਨਾ ਪੂਰੀਆਂ ਮੌਜ ਮਸਤੀਆਂ ਕਰਦੇ ਨੇ, ਅੱਜ ਹਾਲ ਯੂਵੀ ਨਾਲ ਹੋਇਆ। ਤੇ ਯੂਵੀ ਨੇ ਅੱਜ ਯੂਵੀ ਜਾਣ ਲੱਗੇ ਬਹੁਤ ਰੋਇਆ। ਪਹਿਲਾਂ ਤਾਂ ਵਿਚਾਰਾ ਸ਼ੌਂਕ ਨਾਲ ਤਿਆਰ ਹੋ ਗਿਆ, ਫਿਰ ਬਹੁਤ ਰੋਣ ਲੱਗ ਗਿਆ। ਤੇ ਹੁਣ ਅੱਜ ਫਰੂਟ 'ਚ ਪਾਣ ਲਈ ਇਹਨੂੰ ਕੁਛ ਵੀ ਨਹੀਂ ਸੀਗਾ, ਤਾਂ ਕਰਕੇ ਕਿਉਂਕਿ ਅਸੀਂ ਲਿਆਉਣਾ ਭੁੱਲ ਗਏ ਸੀਗੇ, ਤਾਂ ਕਰਕੇ ਫਿਰ ਯੂਵੀ ਕਹਿੰਦਾ ਕੋਈ ਗੱਲ ਨਹੀਂ ਵੀ ਮੈਂ ਬਿਸਕੁਟ ਲੈ ਆਉਂਗਾ, ਵੀ ਮੈਂ ਬਿਸਕੁਟ ਖਾ ਲੂੰਗਾ। ਮੈਂ ਕਿਹਾ ਚੱਲ ਠੀਕ ਹੈ, ਵੀ ਉਹ ਲਿਆ। ਤੇ ਹੁਣ ਯੂਵੀ ਅੱਜ ਬਿਸਕੁਟ ਲੈ ਕੇ ਚੱਲਿਆ ਸਕੂਲ। ਹੁਣ ਆਪਾਂ ਯੂਵੀ ਦੀ ਰੋਟੀ ਪੈਕ ਕਰ ਦਈਏ ਕਿਉਂਕਿ 7:30 ਦਾ ਟਾਈਮ ਹੋ ਗਿਆ, ਸਕੂਲ ਜਾਣਾ ਲੱਗਣਾ ਦਾ 7:45। ਤੇ ਮੈਂ ਉਹਨੂੰ ਨਾ ਸਕੂਲ 'ਚ ਤਿੰਨ ਰੋਟੀਆਂ ਪੈਕ ਕਰਦੀ ਹੁੰਦੀ ਹਾਂ। ਪਤਾ ਨਹੀਂ ਹੁਣ ਮੇਰੀ ਆਵਾਜ਼ ਆ ਵੀ ਰਹੀ ਹੋਣੀ, ਪਤਾ ਨਹੀਂ। ਤੇ ਅੱਜ ਬਣਾਈ ਸੀਗੀ ਮੂੰਗੀ ਛੋਲਿਆਂ ਦੀ ਦਾਲ। ਮੈਂ ਕਿਹਾ ਚੱਲ ਵੀ ਮਹੀਨੇ ਬਾਅਦ ਸਕੂਲ ਲੱਗਣ ਲੱਗਿਆ ਏ, ਉਹਦੀ ਫੇਵਰਟ ਚੀਜ਼ ਇਹ ਬਣਾ ਦਾਂ, ਉਹਦੀ ਦਾਲ ਹੀ ਹੈ ਫੇਵਰਟ ਚੀਜ਼ ਬਸ। ਤੇ ਮੂੰਗੀ ਛੋਲਿਆਂ ਦੀ ਦਾਲ ਬਣਾਤੀ, ਤਾਂ ਹੀ ਸਾਜਰੇ ਧਰਤੀ ਉੱਠ ਕੇ। ਤੇ ਚਮਚਾ ਇਹਦਾ ਉੱਧਰ ਪਿਆ ਹਨਾ।
ਚਮਚਾ?
ਹਾਂ, ਚਮਚਾ ਹਰਾ ਜਿਹਾ। ਤੇ ਮਿੱਠੇ ਚਾ ਦੇਖੋ ਇਹਦੇ ਵਿਚਾਰੇ ਦੇ ਓਰੀਓ ਦੇ ਪੈਕਟ ਐਂ ਪਾ ਦਿੰਦੀ ਆ ਨਾ, ਕੱਢਣ ਦੀ ਕੀ ਲੋੜ ਹੈ, ਨਾਲੇ ਖਰਾਬ ਨਹੀਂ ਹੋਣੇ ਨਾ।
ਹਾਂ, ਨਾਲੇ ਖਰਾਬ ਨਹੀਂ ਹੋਣ, ਉਹ ਨਹੀਂ ਹੋਣਗੇ, ਸਲਾਬ ਨਹੀਂ ਫੜਦੇ।
ਤੇ ਬਰਫੀ ਆ ਗਈ ਆ ਨਾ, ਦੇਖੋ ਇੰਨੀਆਂ ਕੁ ਬਰਫੀਆਂ ਬਚੀਆਂ ਪਈਆਂ ਤੀਆਂ। ਤੇ ਆ ਯੂਵੀ ਦੀਆਂ ਦੋ ਪਾ ਦਿੰਨੀ ਆ, ਇੱਕ ਅੱਧੀ ਜੇ ਖਾਣੀ ਹੋਈ ਆ ਕੇ ਖਾ ਲੂਗਾ, ਕਿ ਤਿੰਨ ਪਾ ਦਾਂ?
ਦੋ ਹੀ ਬਹੁਤ ਨੇ ਫਿਰ, ਬਿਸਕੁਟ ਵੀ ਹੋ ਗਏ, ਇੰਨੇ ਖਾਇਆ ਨਹੀਂ ਜਾਂਦਾ ਸਮਾਨ।
ਬਹੁਤ। ਹਾਂ ਚਲੋ ਠੀਕ। ਆਓ ਫਿਰ ਇੰਨਾ ਸਕੂਲ 'ਚ ਮਿੱਠਾ ਵੀ ਮੈਡਮ ਖਿੱਚਦੇ ਨੇ ਹਨਾ, ਵੀ ਮਿੱਠਾ ਨਾ ਲੈ ਕੇ ਆਇਆ ਕਰੋ।
ਹੋਰ ਨਾਲੇ ਘਰ ਆ ਕੇ ਖਾ ਲੂਗਾ ਫਿਰ।
ਹੋਰ ਵੀ ਗਿਆ ਸਕੂਲ, ਰੋਣ ਲੱਗ ਗਿਆ ਤਾਂ ਵਿਚਾਰਾ, ਵਿਚਾਰਾ ਰੋਣ ਲੱਗ ਗਿਆ ਤਾਂ ਮਸਾਂ ਚੁੱਪ ਕਰਾਇਆ, ਸਮਝਾਇਆ ਵੀ ਜਦ ਤੂੰ ਛੋਟਾ ਜਿਹਾ ਤਾਂ ਰੰਨਾ ਤਾਂ ਜਾਨੀ ਰੋਂਦਾ ਹੈਗਾ, ਅੱਜ ਰੋਣ ਲੱਗ ਗਿਆ, ਮੈਂ ਸਕੂਲ ਨਹੀਂ ਜਾਣਾ ਕਹਿੰਦਾ।
ਬਸ ਬਾਕੀ।
ਸਕੂਲ ਨੇੜੇ ਹੀ ਆ ਤਾਂ ਕਰਕੇ ਮੋਟਰਸਾਈਕਲ ਤੇ ਛੱਡਿਆ ਨਾ। ਬਾਏ ਕਰ ਦੇ, ਬਾਏ ਕਰ ਦੇ। ਬਾਏ ਨਹੀਂ ਕਰਦਾ, ਰੁੱਸਿਆ ਵਾ। ਐਡਾ ਬੜਾ ਬੋਕ ਹੋ ਗਿਆ, ਅੱਜ ਰੋਇਆ ਪਹਿਲੀ ਵਾਰ ਇਹ।
ਮੈਂ ਚੈਰੀ ਪਾਈ ਆ ਥੋੜੀ ਜਿਹੀ।
ਚੈਰੀ ਵੀ ਪਾ ਲਈ,
ਹਾਂ, ਥੋੜੀ ਜਿਹੀ ਪਾਈ ਆ।
ਮੈਂ ਉਹਦੇ ਵਾਸਤੇ ਰੱਖੀ ਵੀ ਆ ਕੇਕ ਵਾਸਤੇ ਥੋੜੀ ਜੀ, ਫਿਰ ਮਿਲਦੀ ਨਹੀਂ।
ਥੋੜੀ ਚੀਨੀ ਪਾਈ ਆ।
ਚਾਰੀ ਵੀ ਵਾਰੀ ਦਹੀਂ ਚ। ਇਸ ਟਾਈਮ ਮੋਟੂ ਪਤਲੂ, ਉਹ ਦੇਖੋ ਨਿਗਾਹ ਗੱਡੀ ਬੈਠਾ ਐਨ।
ਇੱਥੇ ਬੱਬੂ ਦੇਖ ਰਿਹਾ ਬੈਠਾ ਟੀਵੀ।
ਇਹ ਜੇ ਇੱਕ ਤੋਂ ਨਿਗਾਹ ਕੱਢ ਲਵੇ ਨਾ ਜਿਵੇਂ।
ਮੈਂ ਕਦੇ ਹਿੱਲਦਾ ਵੀ ਨਹੀਂ ਹੈਗਾ ਇਹ। ਆ ਦੇਖੋ ਕਿਵੇਂ ਪਿਆ ਇਹ ਲੰਬਾ ਐਨ, ਨਾਲੇ ਪੈ ਕੇ ਦੇਖਦਾ, ਬੈਠ ਕੇ ਵੀ ਦੇਖਦਾ, ਐਨ ਪੈ ਕੇ ਦੇਖੂਗਾ। ਜਦ ਵੀ ਵੀਡੀਓ ਬਣਨੀ ਹੁੰਦੀ ਹੈ, ਬੀਬੀ ਪਹਿਲਾਂ ਸਿਰ ਕਿਉਂ ਢੱਕਣ ਲੱਗ ਜਾਂਦੀ ਹੈ।
ਹੈਂ।
ਬੀਬੀ ਪਹਿਲਾਂ ਮਾਰਾ ਸਿਰ ਢੱਕਣ ਲੱਗ ਜਾਂਦੀ ਹੈ ਜਦ ਵੀਡੀਓ ਬਣਾਉਣੀ ਹੁੰਦੀ ਹੈ ਨਾ।
ਹੋਰ ਫਿਰ ਐ ਵੀ ਨੰਗਾ ਬੁਰਾ ਲੱਗਦਾ ਬੰਦਾ।
ਬੱਦਲ ਹੋ ਰਿਹਾ ਬਾਹਰ
ਬੱਦਲ ਦੁਪਹਿਰੇ ਵੀ ਬਹੁਤ ਆਇਆ।
ਹੈ।
ਦੁਪਹਿਰੇ ਵੀ ਬੱਦਲ ਬਹੁਤ ਆਇਆ ਤਾਂ ਮੰਗੇ ਤੇ ਪਊਗਾ। ਲੱਗ ਲੰਘਿਆ ਕਿਧਰੇ।
ਗਰਮੀ ਹੋ ਰਹੀ ਹੈ, ਮੀਂਹ ਪਊਗਾ ਬਸ ਹੁਣ। ਮੀਂਹ ਪੈਣ ਦੀ ਤਿਆਰੀ ਹੈ, ਤਾਂ ਹੀ ਇੰਨਾ ਇੰਨਾ ਉਹ ਹੋਇਆ ਪਿਆ।
ਹੂੰ। ਗਰਮੈਸ਼ ਹੋ ਰਹੀ ਹੈ ਇੰਨੀ, ਹਵਾ ਵੀ ਨਹੀਂ ਹੈਗੀ।
ਬਹੁਤ। ਜਮਾ ਵੀ ਨਹੀਂ, ਅੱਜ ਤਾਂ ਜਮਾ ਵੀ ਨਹੀਂ ਚੱਲ ਰਹੀ। ਪਹਿਲਾਂ 3-4 ਦਿਨ ਤਾਂ ਚੱਲੀ ਗਈ, ਹੁਣ 2 ਕੁ ਦਿਨ ਹੋ ਗਏ ਬੰਦ ਹੈ ਜਮਾ ਹੀ।
ਕੱਲ ਵੀ ਗਰਮੀ ਬਹੁਤ ਸੀ, ਅੱਜ ਵੀ ਬਹੁਤ ਆ ਗਰਮੀ।
ਹਾਂ।
ਜਿਹੜੇ ਦਿਹਾੜੀ ਪਰ ਗਏ ਵੇ ਨੇ, ਦਿਹਾੜੀਆਂ ਕਰ ਰਹੇ ਨੇ ਮਿਸਤਰੀ ਮੁਸਤਰੀ, ਇਹਨਾਂ ਦਾ ਹੀ ਬੁਰਾ ਹਾਲ ਆ ਵਿਚਾਰਿਆਂ ਦਾ ਗਰਮੀ 'ਚ।
ਹੂੰ। ਬਹੁਤ
ਹੂੰ।
ਬਹੁਤ ਬੁਰਾ ਹਾਲ ਹੈ। ਆਹ ਵਿੱਚ ਜਿਹੜੀ ਕੋਠੀਆਂ ਪੈ ਰਹੀਆਂ, ਇਹ ਕਿੰਨੇ ਮਿਸਤਰੀ ਲੱਗੇ ਪਏ ਆ।
ਹਾਂ।
ਬਹੁਤ ਬੁਰਾ ਹਾਲ ਹੋਣਾ ਇਹਨਾਂ ਦਾ।
ਇਹਨਾਂ ਨੂੰ ਵੀ ਮਸਾਂ ਚ
ਆਪਾਂ ਤਾਂ ਫਿਰ ਵੀ ਪੱਖੇ ਥੱਲੇ ਬਹਿ ਜਾਂਦੇ, ਇਹਨਾਂ ਨੇ ਸਾਰੀ ਦਿਹਾੜੀ ਉੱਥੇ ਹੀ ਰਹਿਣਾ, ਕੰਮ ਕਰਦੇ ਰਹਿਣਾ ਵਿਚਾਰਿਆਂ ਨੇ।
ਉੱਥੇ ਹੀ ਰਹਿ। ਹੋਰ।
ਲੋ ਜੀ, ਹੁਣ ਹੋ ਗਿਆ ਸ਼ਾਮ 6:30 ਦਾ ਟਾਈਮ ਹੋ ਗਿਆ ਤੇ ਹੁਣ ਚੱਲੇ ਅਸੀਂ ਗੁਰਦੁਆਰਾ ਸਾਹਿਬ। ਯੂ ਵੀ ਆ ਰਿਹਾ ਹੈ, ਬਸ ਉਹਦੇ ਪਟਕਾ ਬੰਨ੍ਹਦੀ ਆ, ਫਿਰ ਅਸੀਂ ਚੱਲੇ ਗੁਰਦੁਆਰਾ ਸਾਹਿਬ। ਅੱਜ ਕੱਲ ਬੱਦਲ ਬਹੁਤ ਹੋ ਰਹੇ।
ਚੱਪਲਾਂ ਪਵਾ ਲਾ ਬੂ।
ਆਵਾਜ਼ ਤਾਂ ਸੁਣੇ ਲਈ ਹੋਣੀ ਸਾਰਿਆਂ ਨੇ।
ਹਾਂ, ਕਿੰਨੇ ਦਿਨ ਹੋ, 4-5 ਦਿਨ ਹੋ ਗਏ।
ਤੇ ਹਾਂ, ਜ਼ਿਆਦਾ ਤਾਂ ਨਹੀਂ ਹੋਏ, 5 ਦਿਨ ਹੋ ਗਏ।
5 ਦਿਨ ਹੋ ਗਏ।
ਇੰਨੇ ਕੁ ਦਿਨ ਦਾ ਤਾਂ ਬ੍ਰੇਕ ਬੰਦਾ ਛੁੱਟੀਆਂ ਵੀ ਕੱਟ ਆਂਦਾ।
5 ਦਿਨ ਹੋ ਗਏ। ਅਸੀਂ ਇੱਕ ਦੂਜੇ
ਐ ਸਮਝੋ ਬਸ ਵੀ ਛੁੱਟੀਆਂ ਕੱਟਣ ਗਏ ਵੇ ਤੇ ਇੱਕ ਦੂਜੇ ਹਨਾ।
ਹਾਂ, ਐ ਸਮਝ ਲਓ ਵੀ ਅਸੀਂ ਹਾਂ ਅੱਡ ਅੱਡ ਛੁੱਟੀਆਂ ਕੱਟਣ ਗਏ ਹੋਏ ਸੀ।
ਹਾਂ, ਛੁੱਟੀਆਂ ਕੱਟਣ ਗਏ ਹੋਏ ਸੀਗੇ। ਵੀ ਜ਼ਰੂਰੀ ਨਹੀਂ, ਹੁਣ ਕਈ ਵਾਰ ਐਵੇਂ ਹੁੰਦਾ ਵੀ ਹਨਾ, ਸਾਨੂੰ ਹੁਣ ਕਈ ਦਿਨ ਦੇ ਕਮੈਂਟ ਆ ਰਹੇ ਸੀਗੇ ਵੀ ਤੁਸੀਂ ਕਿਉਂ ਨਹੀਂ ਆਉਂਦੇ ਇੱਕ ਦੂਜੇ ਦੇ ਵਲੌਗ 'ਚ ਹਨਾ, ਵੀ ਤੁਸੀਂ ਬੋਲਦੇ ਨਹੀਂ ਹੈ।
ਅਬ
ਜਾਂ ਹਾਂ, ਐਦਾਂ ਦੀ ਗੱਲ ਹੈਗੀ ਵੀ ਬੋਲਦੇ, ਪਰ ਲੜੇ ਲੁੜੇ ਨਹੀਂ ਹੈਗੇ ਅਸੀਂ।
ਹੂੰ।
ਲੜਾਈ ਲੜੂਈ ਨਹੀਂ ਅਸੀਂ ਪਾਉਂਦੇ ਵੀ ਬਾਅਦ ਚ ਅੱਖ ਮਿਲਾਣੇ ਜੋਗੇ ਵੀ ਨਾ ਰਹੀਏ। ਬਸ ਕਈ ਵਾਰ ਐ ਹੁੰਦਾ ਵੀ ਹਰ ਇੱਕ ਦਾ ਦੇਖੋ ਸੁਭਾਅ ਹਨਾ ਉਹ ਹੁੰਦਾ, ਹਰ ਇੱਕ ਘਰ 'ਚ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਹੀ ਨੇ ਹਨਾ, ਵੀ ਹੁਣ ਇਹਦੇ ਬਿਨਾਂ ਤਾਂ ਜ਼ਿੰਦਗੀ ਵੀ ਨਹੀਂ ਚੱਲਦੀ ਹੈਗੀ।
ਸਹੀ ਗੱਲ ਆ।
ਤਾਂ ਕਰਕੇ ਬਸ ਐ ਹੁੰਦਾ ਵੀ ਥੋੜਾ ਜਿਹਾ ਬ੍ਰੇਕ ਲੈ ਲੈਂਦੇ ਹਾਂ ਅਸੀਂ ਵੀ 5 ਕੁ ਦਿਨ ਦਾ ਜਾਂ 6 ਕੁ ਦਿਨ ਦਾ। ਕਈ ਵਾਰ ਅੱਗੇ ਵੀ ਹੁੰਦਾ, ਪਰ ਅੱਗੇ ਜ਼ਿਆਦਾ ਦਿਨ ਦਾ ਨਹੀਂ ਲੈਂਦੇ, ਐਤਕੀ 4-5 ਦਿਨ ਦਾ ਹੋ ਗਿਆ ਤਾਂ।
ਅੱਗੇ ਤਾਂ ਇੱਕ ਦੋ ਦਿਨ ਦਾ ਹੁੰਦਾ ਏ।
ਇੱਕ ਦੋ ਦਿਨ, ਇੱਕ ਦੋ ਦਿਨ ਦਾ ਵੀ ਹੁੰਦਾ, ਇੱਕ ਕੁ ਦਿਨ ਦਾ ਹੀ ਹੁੰਦਾ, ਅੱਧੇ ਕੁ ਦਿਨ ਦਾ ਬਸ।
ਇੱਕ ਦਿਨ ਦਾ ਹੁੰਦਾ ਏ, ਇੱਕ ਦਿਨ ਆਪਾਂ ਅੱਡ ਅੱਡ ਬਣਾ ਲੈਣੇ ਹੁੰਦੇ ਆ।
ਹਾਂ, ਅੱਧੇ ਕੁ ਦਿਨ ਦਾ ਹੀ ਹੁੰਦਾ ਏ, ਕਈ ਵਾਰ ਹੁੰਦਾ
ਉਹ ਤਾਂ ਫਿਰ ਜ਼ਿਆਦਾ ਆਪਣੇ ਸਬਸਕ੍ਰਾਈਬਰ ਨੂੰ ਪਤਾ ਵੀ ਨਹੀਂ ਲੱਗਦਾ ਐਤਕੀ ਤਾਂ ਹੁਣ ਆਪਾਂ ਨੂੰ ਕਮੈਂਟ ਕਰ ਕਰਕੇ।
ਹਾਂ ਵੀ ਪਤਾ ਵੀ ਨਹੀਂ ਲੱਗਦਾ ਹੈਗਾ। ਬਸ ਇਸ ਵਾਰ ਯਾਨੀ ਕਿ 4-5 ਦਿਨ ਦਾ ਬ੍ਰੇਕ ਲੈ ਕੇ ਆਪਦੇ ਵਲੌਗਸ ਅੱਡ ਅੱਡ ਬਣਾਉਣ ਲੱਗ ਗਏ ਤੇ ਬਸ ਹੋਰ ਸਾਡੇ 'ਚ ਕੋਈ ਐ ਵੀ ਨਹੀਂ ਹੈਗਾ ਵੀ ਇੱਟਾਂ ਸੋਟੇ ਖੜਕੇ ਐ ਜੀ, ਕੋਈ ਗੱਲ ਨਹੀਂ ਹੈਗੀ, ਕੋਈ ਮਾਈਂਡ 'ਚ ਕੋਈ ਗਲਤ ਗੱਲ ਵੀ ਨਾ ਲੈ ਕੇ ਆਇਓ।
ਖਾਣਾ ਪੀਣਾ ਸਾਡਾ ਉਵੇਂ ਹੀ ਸੀਗਾ।
ਸੇਮ ਹੀ ਆ।
ਸੇਮ ਹੀ ਆ ਵੀ।
ਹਾਂ ਵੀ ਬਸ ਕੰਮਕਾਰ ਵੀ ਸਾਡੇ ਸੇਮ ਹੀ ਆ ਨਾ, ਬਸ ਐਂ ਵੀ ਅਸੀਂ ਥੋੜਾ ਜਿਹਾ ਵੀ ਚੁੱਪ ਹੋ ਜਾਂਦੇ ਆ, ਬੋਲਦੇ ਨਹੀਂ, ਆਪਣਾ ਦਿਮਾਗ ਸ਼ਾਂਤ ਕਰ ਲੈਂਦੇ ਆ ਵੀ।
ਹਾਂ,
ਹੁਣ ਹਰ ਇੱਕ ਦੇ ਘਰ ਹੁੰਦੀ ਇਹ ਤਾਂ ਹੈ ਨਹੀਂ ਵੀ ਕਿਸੇ ਦੇ ਘਰ ਨਹੀਂ ਹੁੰਦੀ, ਸਭ ਦੀ ਹੁੰਦੀ ਆ ਨਾ।
ਸਹੀ ਗੱਲ ਆ।
ਚਲੋ ਜੀ ਫਿਰ ਦਰਾਣੀ ਜਠਾਣੀਆਂ ਫਿਰ ਹੋਈਆਂ ਇਕੱਠੀਆਂ। ਕਿਸੇ ਨੇ ਇੱਕ ਨੇ ਨਾ ਕਮੈਂਟ ਵੀ ਕੀਤਾ ਸੀ, ਕਹਿੰਦੇ ਪਟਾਕਾ ਪੈ,
ਹੂੰ। ਪਟਾਕੇ ਪੈ ਗਏ।
ਸਾਨੂੰ ਹਾਸੀ ਆਂਦੀ ਸੀ, ਮੈਨੂੰ ਤਾਂ ਹਾਸੀ ਆਂਦੀ ਹੈ ਕਮੈਂਟ ਪੜ੍ਹ ਪੜ੍ਹ ਕੇ, ਕੋਈ ਉਹ ਨਹੀਂ ਹੁੰਦਾ। ਮੈਂ ਦੇਖਾਂ ਚੱਲ ਚੱਲੀਏ, ਆ ਜਾਓ ਆ ਚੱਲੀਏ। ਆ ਉਹਨੂੰ ਤਾਂ ਜਾਣ ਦੀ ਕੱਦੀ ਹੋ ਰਹੀ ਆ, ਪਹਿਲਾਂ ਗੇਟ 'ਚ ਫਸ ਗਿਆ। ਆ ਜਾ। ਲੋ ਜੀ ਅਸੀਂ ਚੱਲੇ ਗੁਰਦੁਆਰਾ ਸਾਹਿਬ। ਹੈ
ਆ ਭੱਜਿਆ ਹੁਣ।
ਯੂ ਵੀ ਆ ਜਾ। ਹਾਂ ਆ ਜਾ।
ਬਾਏ ਕਰਦੇ ਫਿਰ ਸਾਰਿਆਂ ਨੂੰ, ਸਾਰਿਆਂ ਨੂੰ ਬਾਏ ਕਰਦੇ ਆ, ਬਾਏ ਕਰ ਰਿਹਾ।
ਬਾਏ। ਮੈਂ ਵੀ ਜਾਊਂਗੀ ਨਾਲੇ, ਮੈਨੂੰ ਕਦੇ ਬਾਏ ਕਰ ਰਹੇ ਆ।
ਵਿੱਕੀ ਨੂੰ ਕਰ ਦੋ ਬਾਏ।
ਬਾਏ ਕਰ ਆ ਮੇਰਾ ਪੁੱਤ, ਬਾਏ ਕਰ ਰਿਹਾ।
ਆਉ।
ਓਏ ਚੱਲ ਆ ਜਾ, ਮੈਂ ਚੱਕਾਂ, ਮੈਂ ਚੱਕਾਂ। ਹਾਏ ਲੈ ਮੈਂ ਚੱਕਾਂ, ਗੰਦੀਆਂ ਵੱਟੂਗਾ ਤੇਰੇ।
ਗੰਦੀਆਂ ਨਹੀਂ, ਗਰਮੀ ਕਰਕੇ ਨਾ
ਅਸੀਂ ਚੱਲੇ ਗੁਰਦੁਆਰਾ ਸਾਹਿਬ ਤੇ ਹੁਣ ਤੁਹਾਨੂੰ ਆ ਕੇ ਮਿਲਦੇ ਆ। ਬਾਏ ਕਰ ਰਹੇ ਆ, ਬਾਏ।
ਬਾਏ ਕਰ ਰਿਹਾ। ਟੁੱਟ ਜੀ ਹੱਥਾਂ ਨਾਲ।
ਅੰਦਰ ਕੀ ਹੋ ਰਿਹਾ?
ਪਤਾ ਨਹੀਂ।
ਨਾ
वो उस रूम में कोई है क्या?
ਗੱਦਾ ਹੋ
खाली है?
ਮੈਂ ਬਿਸਤਰਾ ਵੀ ਨਾਲ ਚੱਕ ਲਈ ਤਾਂ ਕਰਕੇ।
सिर्फ इस रूम में है, सिर्फ इस रूम में चार जने बैठे।
ਲੋ ਜੀ ਰਾਤ ਦੇ ਪਤਾ ਨਹੀਂ ਕਿੰਨਾ ਟਾਈਮ, ਟਾਈਮ ਕਿੰਨਾ ਹੋ ਗਿਆ?
तो गाइस फाइनली सबसे मिले घर पे आ चुके हैं हम, 6-7 घर में गए और काफ़ी अच्छा लगा सबसे मिलके, काफ़ी
8 ਵਜ ਗਏ ਕਿ 8:30 ਹੋ ਗਏ?
ਟਾਈਮ ਤਾਂ
subscribers से मिले।
8:30 ਹੋ ਗਏ ਹੋਣੇ,
8:30 ਹੋ ਗਏ ਹੋਣੇ।
तो अब फिलहाल हम निकलेंगे यहाँ से खाना खा के सीधा दिल्ली।
8:30 ਦਾ ਟਾਈਮ ਹੋ ਗਿਆ ਤੇ ਅਸੀਂ ਆਪਣੇ ਹੁਣ ਬਿਸਤਰੇ ਲਾਉਣ ਲੱਗੇ, ਕਿਉਂਕਿ ਨਾ ਹੁਣ ਅਸੀਂ ਸਾਜਰੇ ਸੌਣ ਲੱਗੇ।
ये सभी भाई लोग चलने के लिए आए हुए हैं। तो अच्छा लगा सबसे मिलके, thank you so much.
ਇਹ ਵੀ ਬਾਹਰ ਹਟ ਕਰੀ।
Thank you भाई।
ਹੁਣ ਅਸੀਂ ਸਾਜਰੇ ਪੈਣ ਲੱਗ ਗਏ ਕਿਉਂਕਿ ਹੁਣ ਯੂਵੀ ਦਾ ਟਾਈਮ ਸਕੂਲ ਦਾ ਹੋਣ ਲੱਗ ਗਿਆ ਨਾ ਛੇਤੀ, ਫਿਰ ਉਹਨੇ ਸਕੂਲ ਵੀ ਜਾਣਾ ਹੁੰਦਾ ਏ, ਤਾਂ ਕਰਕੇ ਫਿਰ ਉਹਨੇ ਸਕੂਲ ਵੀ ਜਾਣਾ ਹੁੰਦਾ ਏ, ਤਾਂ ਕਰਕੇ ਨਾ ਫਿਰ ਸਾਜਰੇ ਪੈ ਜਾਂਦੇ ਆ ਵੀ ਇਹ ਸਾਜਰੇ ਉੱਠ ਜੇ, ਫਿਰ ਇਹ ਉੱਠਦਾ ਨਹੀਂ ਹੈਗਾ। ਚੱਲ ਹੁਣ ਮੈਂ ਕੰਬਲ ਕੁੰਬਲ ਲਿਆਦਾ ਸਿੱਟ ਕੇ ਨਾ, ਚੱਕ ਕੇ ਕੰਬਲ ਲੈ।
ये मैं बहुत छोटा हूँ, एक्सपीरियंस कर रहा हूँ।
ਵੀਡੀਓ ਔਨ ਨਹੀਂ ਕਰੀ ਹੈਗੀ, ਇੱਕ ਹੱਥ 'ਚ ਫੋਨ, ਫਿਰ ਆਰਾਮ ਨਾਲ ਕੱਢ ਲੈਣੀ ਤੀ, ਵੀਡੀਓ ਔਨ ਕਰਨਾ ਭੁੱਲ ਗਈ।
मैं तो क्या मोटिवेशनल स्पीच दूँ, बट मैं अपने एक्सपीरियंस के हिसाब से बता सकता हूँ।
ਇੰਨਾ ਕਸ਼ਟ ਕਰਕੇ ਇੱਕ ਹੱਥ 'ਚ ਫੋਨ।
सीखना बहुत ज़रूरी है। जिस पेस से मैं डेली कुछ ना कुछ नया देखता रहता हूँ जो
ਲਓ ਜੀ, ਬਿਸਤਰੇ ਆਪਣੇ ਵਿਛ ਗਏ, ਕਿਉਂਕਿ ਬਿਸਤਰੇ ਇੰਨੇ ਵਿਛਾਣੇ ਨਹੀਂ ਹੁੰਦੇ, ਕਿਉਂਕਿ ਅੱਜ ਕੱਲ੍ਹ ਤਾਂ ਬੈੱਡ ਹੁੰਦੇ ਨੇ ਹਨਾ ਘਰ ਘਰ, ਕਮਰਿਆਂ ਸਾਰਿਆਂ 'ਚ ਬੈੱਡ ਹੁੰਦੇ ਨੇ ਹਨਾ, ਮੰਜੇ ਬਿਸਤਰਿਆਂ ਦੀ ਲੋੜ ਹੀ ਨਹੀਂ।
ਲਾਹੌਰ।
ਬੀਬੀ ਤਾਂ ਫਿਰ ਮੰਜੀ ਤੇ ਬਿਨਾਂ ਪੈਂਦੀ ਨਹੀਂ, ਮੈਂ ਗੱਦਾ ਡਾਹ ਲੈਂਦੀ ਹਾਂ।
ਮੇਰੇ ਤੇ ਤਾਂ ਬੈੱਡ ਪਰ ਪਿਆ ਨਹੀਂ ਜਾਂਦਾ।
ਹਾਂ, ਸ਼ੁਰੂ ਤੋਂ ਹੀ ਆਦਤ ਹੈ।
ਹੋਰ
ਦੁੱਧ ਹੋ ਗਿਆ, ਬਾਲੀ ਲੈ ਕੇ ਆਵਾਂ।
ਹਾਂ, ਜੇ ਰਿੱਝਦਾ ਪਿਆ ਵੇ ਉਹਨੂੰ ਕੌਲੀ ਨਾਲ ਢੱਕ ਦੇ, ਫਿਰ ਮੈਂ ਦਵਾਈ ਠਹਿਰ ਕੇ ਦਊਂ।
ਲਓ ਜੀ, ਇੱਧਰ ਬੀਬੀ ਦਾ ਵੀ ਕਰਤਾ ਦੁੱਧ, ਕੌਲੀ ਰੱਖ ਲੈਂਦੇ ਆ, ਢੱਕ ਦਿੰਦੇ ਆ, ਕਿਉਂਕਿ ਫਿਰ ਅੰਦਰ ਵੀ ਢੱਕਣਾ ਹੀ ਪੈਣਾ, ਕਿਉਂਕਿ ਬੀਬੀ ਨੂੰ ਨਾ ਕਬਜੀ ਦੀ ਪ੍ਰੋਬਲਮ ਰਹਿੰਦੀ ਹੈ। ਇਸ ਕਰਕੇ ਬੀਬੀ ਦਾ ਤੀਜੇ ਦਿਨ ਗੋਲੀਆਂ ਲੈਂਦੀ ਆ ਕਬਜੀ ਵਾਲੀਆਂ, ਤਾਂ ਕਰਕੇ ਫਿਰ ਦੁੱਧ 'ਚ ਮਿੱਠਾ, ਇਹ ਦੁੱਧ 'ਚ ਗੋਲੀਆਂ ਲੈਣੀਆਂ ਹੁੰਦੀਆਂ ਦੋ, ਮਿੱਠਾ ਡੈਸਰ ਪਾ ਕੇ, ਹੈ ਨਾ ਬੀਬੀ?
ਹੋਰ।
ਡੈਸਰ ਮਿੱਠਾ ਪਾ ਕੇ।
ਉਦਣ 5-7 ਕੁ ਮਿੰਟ ਪਿੱਛੇ ਤੇ ਲੈ ਲਈਆਂ,
ਕਬਜੀ ਆ।
ਹੋਰ
ਕੰਮ ਨਹੀਂ ਕਰਿਆ ਗੋਲੀਆਂ ਨੇ।
ਕਬਜੀ ਤੈਨੂੰ ਉਦੋਂ ਮੈਂ ਪੱਤਾ ਤਾਂ ਲਿਆ ਕੇ ਦਿਆ ਕਬਜੀ
ਹਾਂ,
ਅੱਜ।
ਦਾ।
ਇੱਕ ਰਾਤ ਨੂੰ ਜਦ ਜਮਾ ਹੀ ਸੋਣਾ ਹੁੰਦਾ, ਬਸ ਉਸ ਟਾਈਮ ਲਈ ਕਰੋ,
ਹੋਰ ਫਿਰ।
ਨਾ।
ਕਿਉਂਕਿ ਜਿਹੜੀ ਨਾ ਕਬਜੀ ਵਾਲੀਆਂ ਦਵਾਈਆਂ ਹੁੰਦੀਆਂ ਨਾ, ਕੰਮ ਇਹ ਉਸ ਟਾਈਮ ਕਰਦੀਆਂ ਜਦ ਆਪਾਂ ਪੈਂਦੇ ਆ, ਹਨਾ।
ਹੋਰ
ਮੈਂ ਕਿਹਾ ਫੱਗਣ ਮਾਜਰੇ ਤੋਂ ਮੈਂ ਉਦੋਂ
ਲਿਆਇਆ ਪੱਤਾ ਤਾਂ।
ਕਿਉਂਕਿ ਮੈਨੂੰ ਵੀ ਤਾਂ ਹੁਣ ਕਿੰਨੇ ਦਿਨ ਹੋ ਗਏ ਪ੍ਰੋਬਲਮ ਤੀ।
ਪੱਤਾ ਲਿਆਇਆ ਤਾਂ ਕਬਜੀ ਦਾ।
ਕਿਹਦੀ ਕਬਜੀ?
ਹੋਰ ਹਾਂ,
ਹੋਰ ਇਹ ਤਾਂ ਰੋਜ਼ ਮਾੜਾ।
ਓ ਬਾਬੂ ਬਾਬੂ, ਹੁਣ ਭਾਈ ਤੂੰ ਥੋੜਾ ਜਿਹਾ ਸਾਜਰੇ ਉਹ ਕਰਿਆ ਕਰ, ਕਿਉਂਕਿ ਹੁਣ ਸਾਜਰੇ ਪੈਣ ਲੱਗ ਗਏ
ਇਹ 10 ਵਜੇ ਪੈਂਦਾ।
ਹੈ।
10 ਵਜੇ।
ਫਿਰ ਇਹ ਤਾਂ 10 ਵਜੇ ਪੈਂਦਾ, ਫਿਰ ਹੁਣ ਸਕੂਲ ਕਰਕੇ ਸਾਜਰੇ ਉੱਠਣਾ ਪੈਂਦਾ ਨਾ। ਲਾਈਟਾਂ ਕਰਦੀ ਏ ਬੰਦ, ਪੈਣ ਦੀ ਤਿਆਰੀ ਹੋ ਗਈ। 8:30 ਹੋਣ ਨੂੰ ਹਜੇ 15 ਮਿੰਟ ਪਏ ਆ। ਪਹਿਲਾਂ ਮੈਂ 8:30 ਕਹਿਤਾ, 15 ਮਿੰਟ ਪਏ ਆ ਹਜੇ 8:30 ਹੋਣ ਨੂੰ। ਲਓ ਜੀ, ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ, ਕਿਉਂਕਿ ਵਲੌਗ ਹੁਣ ਅੱਗੇ ਬਣਨ ਨਹੀਂ ਦੇਣਾ, ਕਿਉਂਕਿ ਇਹ ਛੋਟੂ ਫਿਰ ਰਿਹਾ ਹੁਣ, ਇਹ ਮੇਰੀਆਂ ਫਿਰ ਲੱਤਾਂ ਬਾਹਾਂ ਤੋੜੀ ਜਾਂਦਾ ਏ ਉੱਪਰ ਫਿਰ ਫਿਰ ਕੇ, ਤਾਂ ਕਰਕੇ ਨਾ ਹੁਣ ਵਲੌਗ ਅੱਗੇ ਬਣਨਾ ਨਹੀਂ ਹੈਗਾ। ਤੇ ਅੱਜ ਛੋਟਾ ਜਿਹਾ ਹੀ, ਕਿਉਂਕਿ ਨਾ ਕੁਛ ਵੀ ਮਤਲਬ ਗਰਮੀ ਕਰਕੇ ਪੱਖਿਆਂ ਥੱਲੇ ਤੇ ਹਿੱਲਣ ਨੂੰ ਜੀ ਨਹੀਂ ਕਰਦਾ, ਵਲੌਗ ਇੰਨਾ ਬਣਦਾ ਵੀ ਨਹੀਂ ਹੈ ਨਾ, ਪਰ ਕੋਸ਼ਿਸ਼ ਤਾਂ ਪੂਰੀ ਕਰੀਦੀ ਹੈ, ਜਿੱਦਣ ਕੁਛ ਬਣਾਉਣਾ ਹੁੰਦਾ ਏ ਉਦਣ ਥੋੜਾ ਵੱਡਾ ਬਣ ਜਾਂਦਾ ਏ। ਤੇ ਅੱਜ ਦਾ ਸਾਡੀ ਵੀਡੀਓ ਇੱਥੇ ਤੱਕ ਸੀ, ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗੀ। ਬਸ ਜਾਂਦੇ ਜਾਂਦੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਦੇਖਦੇ ਹੈਗੇ ਸਬਸਕ੍ਰਾਈਬ ਨਹੀਂ ਕਰਦੇ, ਤੇ ਲਾਈਕ ਕਰਿਓ, ਸ਼ੇਅਰ ਕਰਿਓ, ਸੋਹਣੇ ਸੋਹਣੇ ਕਮੈਂਟ ਅੱਜ ਦੀ ਵੀਡੀਓ 'ਚ ਜ਼ਰੂਰ ਕਰਿਓ। ਤੇ ਹੁਣ ਮਿਲਾਂਗੇ ਅਗਲੇ ਵਲੌਗ 'ਚ।